ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਇੱਕ ਜਾਇਜ਼ ਰੇਟ ਦੀ ਤੇ ਨਵੀਂ ਉਮਰ ਦੀ ਘੋੜੀ ਲੈ ਕੇ ਆਏ ਆ ਮਿੱਤਰੋ। ਸਾਰੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿੰਨੇ ਵੀ ਮੇਰੇ ਵੀਰ ਭਰਾ, ਸੱਜਣ ਮਿੱਤਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮਿੱਤਰੋ, ਕਰਦੇ ਆਂ ਆਪਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਉਸ ਤੋਂ ਪਹਿਲਾਂ ਜੇ ਹਾਲੇ ਤੱਕ ਆਪਣਾ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜਿਹੜੀ ਘੋੜੀ ਦੀ ਆਪਾਂ ਡਿਟੇਲ ਬਾਰੇ ਗੱਲਬਾਤ ਕਰ ਰਹੇ ਹਾਂ, ਤੇ ਮਾਲਕ ਵੀਰ ਸਾਰੇ ਪਾਸਿਓਂ ਗਾਰੰਟੀ ਲੈਂਦਾ। ਤੇ ਬਾਕੀ ਕਰਦੇ ਹਾਂ ਡਿਟੇਲ ਬਾਰੇ ਗੱਲਬਾਤ। ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਉਨਾਹਠ ਇੰਚ ਹਾਈਟ ਹੈਗੀ। ਤੇ ਮਿੱਤਰੋ, ਸਾਊ ਸੀਲ ਪੂਰੀ ਆ ਘੋੜੀ, ਮਾਲਕ ਵੀਰ ਗਾਰੰਟੀ ਲੈਂਦੇ ਆ ਤੇ ਰਾਈਡਿੰਗ ਦੀ ਪਾਸ ਹੈ। ਤੇ ਬਾਕੀ ਮਿੱਤਰੋ, ਨੁਕਰਾ ਘੋੜਾ ਦਿੱਤਾ ਹੋਇਆਗਾ, ਤੇ ਜੇ ਬਾਈ ਚਾਂਸ ਘੋੜੀ ਗੱਭਣ ਨਾ ਰਹੀ ਤਾਂ ਬਾਈ ਹੋਰੇ ਦੁਬਾਰਾ ਘੋੜਾ ਛੱਡ ਦੇਣਗੇ। ਤੇ ਬਹੁਤ ਵਧੀਆ ਘੋੜੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਪਟਿਆਲਾ ਏਰੀਆ ਬਾਈ ਹੋਰਿਆਂ ਦਾ ਤੇ ਰਾਈਡਿੰਗ ਦੀ ਪਾਸ ਹੈ ਘੋੜੀ। ਤੇ ਰੇਟ ਮੌਕੇ ਤੇ ਹੋ ਜੂ, ਰੇਟ ਦੀ ਫਿਕਰ ਨਾ ਕਰਿਓ। ਤੇ ਬਾਕੀ ਮਿੱਤਰੋ, ਰੇਟ ਜਾਇਜ਼ ਆ ਤੇ ਕਰ ਲਓ ਜੀ ਗੱਲਬਾਤ, ਨੰਬਰ ਸਕਰੀਨ ਤੇ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਤੇ ਵੀਡੀਓ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।